ਹੋ ਗਿਆ, ਜਿੱਥੇ ਕਿ ਮਹਿਲਾ ਰੈਸਲਰ ਅੰਤਿਮ ਪੰਘਾਲ ਨੂੰ ਪੈਰਿਸ ਛੱਡਣ ਦੇ ਆਦੇਸ਼ ਦਿੱਤੇ ਦੇ ਦਿੱਤੇ ਗਏ ਨੇ। ਰੈਸਲਰ ਅੰਤਿਮ ਪੰਘਾਲ ਦੀ ਭੈਣ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ। ਅੰਤਿਮ ਪੰਘਾਲ ਦੀ ਆਈਡੀ ਤੇ ਖੇਲ ਗਾਉਂ ਦੇ ਵਿੱਚ ਕੀਤੀ ਸੀ ਐਂਟਰੀ। ਅੰਤਿਮ ਪੰਘਾਲ ਤੇ ਭੈਣ ਨੂੰ ਆਪਣਾ ਕਾਰਡ ਦੇਣ ਦਾ ਇਲਜ਼ਾਮ, ਜਿੱਥੇ ਕਿ ਭਾਰਤ ਦੇ ਦਖਲ ਤੋਂ ਬਾਅਦ ਨਿਸ਼ਾ ਪੰਘਾਲ ਨੂੰ ਪੁਲਿਸ ਨੇ ਛੱਡ ਦਿੱਤਾ ਹੈ। ਸੋ ਮਹਿਲਾ ਰੈਸਲਰ ਅੰਤਿਮ ਪੰਘਾਲ ਨੂੰ ਪੈਰਿਸ ਛੱਡਣ ਦੇ ਆਦੇਸ਼ ਨੇ ਜਿਹੜੇ ਕਿ ਉਹ ਦੇ ਦਿੱਤੇ ਗਏ ਨੇ। ਇੱਕ ਹੋਰ ਵਿਵਾਦ ਪੈਰਿਸ ਓਲੰਪਿਕ ਦੇ ਵਿੱਚ, ਸੋ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਰੈਸਲਰ ਪੰਘਾਲ ਦੀ ਭੈਣ ਨੂੰ। ਸੋ ਅੰਤਿਮ ਪੰਘਾਲ ਦੀ ਆਈਡੀ ਤੇ ਖੇਲ ਗਾਉਂ ਦੇ ਵਿੱਚ ਕੀਤੀ ਗਈ ਸੀ ਐਂਟਰੀ, ਜਿਸ ਦੇ ਕਰਕੇ ਅੰਤਿਮ ਪੰਘਾਲ ਤੇ ਭੈਣ ਨੂੰ ਆਪਣਾ ਕਾਰਡ ਦੇਣ ਦਾ ਇਲਜ਼ਾਮ ਹੈ ਜਿਹੜਾ ਕਿ ਉਹ ਪੁਲਿਸ ਦੇ ਵੱਲੋਂ ਲਗਾਇਆ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਜਿਹੜਾ ਕਿ ਨਿਸ਼ਾ ਪੰਘਾਲ ਨੂੰ ਛੱਡ ਦਿੱਤਾ ਗਿਆ ਹੈ। ਸੋ ਪੈਰਿਸ ਓਲੰਪਿਕ ਦੇ ਵਿੱਚ ਇੱਕ ਹੋਰ ਵਿਵਾਦ, ਜਿੱਥੇ ਕਿ ਮਹਿਲਾ ਰੈਸਲਰ ਅੰਤਿਮ ਪੰਘਾਲ ਨੂੰ ਪੈਰਿਸ ਛੱਡਣ ਦੇ ਆਦੇਸ਼ ਜਾਰੀ ਹੋ ਚੁੱਕੇ ਨੇ। ਸੋ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਅੰਤਿਮ ਪੰਘਾਲ ਦੀ ਭੈਣ ਨੂੰ। ਦੱਸਦੇ ਕਿ ਆਈਡੀ ਕਾਰਡ ਜਿਹੜਾ ਕਿ ਉਸ ਤੇ ਖੇਲ ਗਾਉਂ ਦੇ ਵਿੱਚ ਐਂਟਰੀ ਕੀਤੀ ਗਈ ਸੀ, ਗਲਤ ਆਈਡੀ ਕਾਰਡ ਦੇਣ ਦੇ ਇਲਜ਼ਾਮ ਲਗਾਏ ਗਏ ਸਨ।